ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲਗਾਤਾਰ ਕਿਸਾਨ ਅੰਦੋਲਨ ਚੱਲਦਾ ਪਿਆ ਤੇ ਕਿਸਾਨ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਨੇ। ਲੇਕਿਨ ਦੂਸਰੇ ਪਾਸੇ ਗੱਲ ਕੀਤੀ ਜਾਵੇ ਸਮਰਥਨ ਦੀ ਤਾਂ ਅ, ਜ਼ਰੂਰੀ ਨਹੀਂ ਇਕੱਲੇ ਕਿਸਾਨ ਇਸ ਜਗ੍ਹਾ ਤੇ ਆਉਂਦੇ ਨੇ ਜਾਂ ਆਪਣੀਆਂ ਮੰਗਾਂ ਰੱਖ ਰਹੇ ਨੇ, ਇਸ ਲੜਾਈ ਨੂੰ ਲੜ ਰਹੇ ਨੇ, ਤਾਂ ਉਹਨਾਂ ਦਾ ਸਾਥ ਦੇਣ ਦੇ ਲਈ ਵੱਖ-ਵੱਖ ਕਿੱਤਿਆਂ ਨੂੰ ਬਿਲੋਂਗ ਕਰਦੇ ਜਿਹੜੇ ਅ, ਲੋਕ ਨੇ ਉਹ ਵੀ ਇੱਥੇ ਪਹੁੰਚਦੇ ਨੇ। ਤਾਂ ਇਸ ਜਮਾ ਜਗ੍ਹਾ ਦੇ ਉੱਤੇ ਅ, kharar ਪੈਡਲਰ ਗਰੁੱਪ ਪਹੁੰਚਿਆ ਹੋਇਆ, ਗੱਲਬਾਤ ਅਸੀਂ ਕਰਦੇ ਉਹਨਾਂ ਦੇ ਨਾਲ। ਸਰ, ਸਾਈਕਲਿੰਗ ਕਰਕੇ ਇੱਥੇ ਤੱਕ ਪਹੁੰਚੇ ਹੋ?
ਹਾਂਜੀ ਹਾਂਜੀ kharar ਤੋਂ ਸਵੇਰੇ ਚੱਲੇ ਸੀ ਛੇ ਵਜੇ ਅਸੀਂ।
ਹੂੰ ਤੇ ਅ, ਸਮਰਥਨ ਕਰਨ ਲਈ ਪਹੁੰਚੇ ਇੱਥੇ?
ਤੇ ਇਸ ਬਿਲਕੁਲ ਬਿਲਕੁਲ ਹਾਂਜੀ ਸਰ।
ਅੱਛਾ, ਕਿਸ ਤਰੀਕੇ ਨਾਲ ਦੇਖਦੇ ਹੋ, ਜਿਵੇਂ ਕਿਸਾਨੀ ਅੰਦੋਲਨ ਪਹਿਲਾਂ ਵੀ ਚੱਲਿਆ ਸੀਗਾ, ਉਸ ਮੌਕੇ ਵੀ ਪੈਡਲਰ ਗਰੁੱਪਸ ਨੇ ਜਿਹੜੇ ਉੱਥੇ ਪਹੁੰਚੇ ਸਾਈਕਲਿੰਗ ਕਰਕੇ ਵੱਖ-ਵੱਖ ਜਗ੍ਹਾ ਦੇ ਉੱਤੇ ਹੋ ਗਏ ਨਾ, ਤੇ ਇਸ ਵਾਰ ਵੀ ਅੰਦੋਲਨ ਕੀਤਾ ਜਾ ਰਿਹਾ, ਇਸ ਨੂੰ ਕਿੱਦਾਂ ਦੇਖ ਰਹੇ ਹੋ?
ਨਹੀਂ, ਬਿਲਕੁਲ ਸਹੀ ਪ੍ਰੋਟੈਸਟ ਹੋ ਰਿਹਾ ਹੈ। ਐਕਚੁਅਲੀ ਉਦੋਂ ਜਿਹੜੇ ਤੇਰਾਂ ਮਹੀਨੇ ਹੋ ਗਏ ਇਸ ਕੰਮ ਲਟਕਦੇ ਹੋਏ, ਉਹ ਮੰਗਾਂ ਬਿਲਕੁਲ ਜਾਇਜ਼ ਸੀ, ਉਹ ਲਾਗੂ ਕਰਨੀਆਂ ਚਾਹੀਦੀਆਂ ਤੇ ਸਰਕਾਰ ਦਾ ਫਰਜ਼ ਹੈ ਪ੍ਰੋਟੈਸਟ ਕਰਨਾ, ਸਾਡਾ ਜਮਹੂਰੀ ਹੱਕ ਹੈ। ਪੀਸਫੁਲ ਹੋ ਰਿਹਾ, ਕੋਈ ਐਸੀ ਗੱਲ ਨਹੀਂ ਹੈਗੀ, ਤਾਂ ਇਜਾਜ਼ਤ ਦੇਣੀ ਚਾਹੀਦੀ, ਬਲਕਿ ਇੱਥੇ ਰੋਕਣ ਦੀ ਬਜਾਏ ਉਹਨਾਂ ਨੂੰ ਦਿੱਲੀ ਜਾ ਕੇ ਜਗ੍ਹਾ ਦੇਣੀ ਚਾਹੀਦੀ ਸੀ, ਸੁਣਨੀ ਚਾਹੀਦੀ ਗੱਲਬਾਤ ਸਾਰੀ।
ਅੱਛਾ, ਤੁਸੀਂ ਕੀ ਵਰਕ ਕਰਦੇ ਤੁਸੀਂ?
ਮੇਰਾ ਡੈਰੀ ਦਾ ਕੰਮ ਹੈ ਸਰ।
ਡੈਰੀ ਦਾ ਵਰਕ ਕਰਦੇ ਹੋ। ਅੱਛਾ, ਸਾਈਕਲਿੰਗ ਵਗੈਰਾ ਉਹ ਤੁਹਾਡਾ ਸ਼ੌਂਕ ਵਾ ਮਤਲਬ?
ਸਾਈਕਲਿੰਗ ਅਸੀਂ ਦੋ ਹਜ਼ਾਰ ਅਠਾਰਾਂ ਤੋਂ ਕਰ ਰਹੇ ਹਾਂ ਰੈਗੂਲਰ।
ਹੂੰ ਤੇ ਜਿਵੇਂ ਵੱਖ-ਵੱਖ ਜਿਹੜੇ ਪ੍ਰੋਟੈਸਟ ਹੁੰਦੇ ਨੇ ਕਿਸਾਨਾਂ ਦੇ, ਤਾਂ ਉਹਨਾਂ ਵਿੱਚ ਪਹੁੰਚ ਕਰਦੇ ਹੋ ਹਮੇਸ਼ਾ?
ਬਿਲਕੁਲ ਬਿਲਕੁਲ ਹਾਂਜੀ ਸਰ, ਬਿਲਕੁਲ ਪੂਰਾ ਸਮਰਥਨ ਹੈ ਸਾਡਾ ਜੀ। ਬੀਇੰਗ ਏ ਪੰਜਾਬੀ, ਅਸੀਂ ਪੰਜਾਬੀ ਹਾਂ, ਕਿਸਾਨਾਂ ਨਾਲ ਤਾਂ ਸਾਡਾ ਸਾਰਾ ਕੁਛ ਹੀ ਹੈ, ਬੇਸ ਹੈ ਸਾਡਾ।
ਹੂੰ ਕਈ ਤਾਂ ਕਹਿੰਦੇ ਕਹਿੰਦੇ ਇੱਥੇ ਕਿਸਾਨ ਬੈਠੇ ਨਹੀਂ ਹੈਗੇ, ਕਈ ਅਜਿਹੇ ਵੀ ਸਵਾਲ ਖੜੇ ਕਰ ਦਿੰਦੇ ਨੇ।
ਨਹੀਂ, ਉਹ ਤਾਂ ਗਲਤ ਹੈ ਬਿਲਕੁਲ। ਸਾਡਾ ਬੇਸ ਹੀ ਪੰਜਾਬ ਦਾ, ਸਾਡਾ ਜਿਹੜੀ ਕਿਸਾਨਾਂ ਤੋਂ ਸ਼ੁਰੂ ਹੁੰਦਾ ਹੈ ਕੁਛ ਵੀ, ਸਾਡਾ ਜਿਹੜਾ ਹੈ ਰੋਟੀ ਪਾਣੀ ਧਰਤੀ ਤੋਂ ਸ਼ੁਰੂ ਹੁੰਦੀ ਹੈ। ਇਹ ਤਾਂ ਬਹੁਤ ਜਾਇਜ਼ ਹੈ ਮੰਗਾਂ ਬਿਲਕੁਲ।
ਤੁਸੀਂ ਵੀ ਸਰ kharar ਦੇ ਹੋ ਜੀ?
ਹਾਂਜੀ ਸਰ, kharar ਤੋਂ ਹੈ। ਮੇਰਾ ਕਿੱਤਾ ਕਿਸਾਨੀ ਨਹੀਂ, ਪਰ ਰੋਟੀ ਸਾਰੇ ਖਾਂਦੇ ਆ, ਇਸ ਕਰਕੇ ਅਸੀਂ ਕਿਸਾਨਾਂ ਦੀ ਹਮਾਇਤ ਵਾਸਤੇ ਆਏ ਹਾਂ। ਕਿਸਾਨ ਆਪਣੀ ਹੱਕਾਂ ਵਾਸਤੇ ਬੈਠੇ ਆ, ਕੋਈ ਭੀਖ ਨਹੀਂ ਮੰਗ ਰਹੇ, ਤੇ ਅਸੀਂ ਕਿਸਾਨਾਂ ਦੀ ਹਮਾਇਤ ਵਾਸਤੇ ਸਾਈਕਲ ਚਲਾ ਕੇ ਇੱਥੇ ਆਏ ਹਾਂ। ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਵੀ ਇਹਨਾਂ ਦਾ ਸਾਥ ਦਿਓ। ਕਿਸਾਨੀ ਕਿੱਤਾ ਨਹੀਂ ਹੈ ਤਾਂ ਵੀ ਤੁਸੀਂ ਸਾਥ ਦਿਓ, ਕਿਉਂਕਿ ਰੋਟੀ ਕਿਸਾਨਾਂ ਨੇ ਹੀ ਦੇਣੀ ਹੈ।
ਅੱਛਾ, ਅਹ ਜਿਵੇਂ ਕਹਿੰਦੇ ਪੰਜਾਬ ਸੋਨੇ ਦੀ ਚਿੜੀ ਹੈ ਨਾ, ਪੰਜਾਬ ਦੇ ਜਿਹੜੇ ਹੁਣ ਦੇ ਹਾਲਾਤ ਨੇ ਕਿਸਾਨੀ ਦੇ, ਤਾਂ ਉਹਨਾਂ ਦੇ ਤੁਹਾਡੇ ਵਿਚਾਰ ਕੀ ਨੇ?
ਪੰਜਾਬ ਸੋਨੇ ਦੀ ਚਿੜੀ ਹੈ ਤੇ ਸੋਨੇ ਦੀ ਚਿੜੀ ਰਹੂਗਾ। ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਦਾ ਹੈ, ਅੰਨਦਾਤਾ ਹੈ ਔਰ ਉਸੇ ਤਰ੍ਹਾਂ ਅਸੀਂ ਇਹ ਜੋ ਸੰਘਰਸ਼ ਕਿਸਾਨਾਂ ਦਾ ਚੱਲ ਰਿਹਾ ਹੈ, ਉਹ ਵੀ ਜ਼- ਜ਼ਰੂਰ ਜਿੱਤਾਂਗੇ। ਸਾਡੇ ਜੋ ਜਵਾਨ ਨੇ, ਜਿਵੇਂ ਤੁਸੀਂ ਹੁਣ ਕੁਐਸਚਨ ਪੁੱਛਿਆ ਸੀ ਕਿ ਥੋੜਾ ਜੋਸ਼ ਜੋਸ਼ ਆਉਂਦਾ ਹੈ, ਖੂਨ ਗਰਮ ਹੈ, ਪਰ ਸਾਡੀ ਲੀਡਰਸ਼ਿਪ ਬਹੁਤ ਸੁਹਿਰਦ ਹੈ। ਉਹ ਆਪਣੀ ਸਿਆਣਪ ਨਾਲ, ਸੂਝ-ਬੂਝ ਨਾਲ ਇਸ ਸੰਘਰਸ਼ ਨੂੰ ਅੱਗੇ ਲੈ ਕੇ ਆਊਗੀ। ਤੇ ਅਸੀਂ kharar ਪੈਡਲਰਸ ਕਿਸਾਨਾਂ ਦੀ ਸਪੋਰਟ ਵਾਸਤੇ ਅੱਜ ਅੱਸੀ ਕਿਲੋਮੀਟਰ ਸਾਈਕਲ ਚਲਾ ਕੇ ਇੱਥੇ ਪਹੁੰਚੇ ਹਾਂ।
ਧੰਨਵਾਦ ਜੀ ਬਹੁਤ ਬਹੁਤ। ਸੋ ਇਹ ਪੈਡਲਰਸ ਗਰੁੱਪ ਜਿਹੜਾ kharar ਦਾ ਇੱਥੇ ਪਹੁੰਚਿਆ ਤੇ ਇਹਨਾਂ ਦੇ ਵੱਲੋਂ ਸਾਈਕਲਿੰਗ ਕਰਕੇ ਸ਼ੰਭੂ ਬਾਰਡਰ ਤੇ ਪਹੁੰਚ ਕੀਤੀ ਗਈ ਤੇ ਕਿਸਾਨੀ ਦਾ ਅ, ਜਿਹੜਾ ਸਮਰਥਨ ਇਹਨਾਂ ਦੇ ਵੱਲੋਂ ਕੀਤਾ ਗਿਆ। ਤੇ ਦੂਸਰੇ ਪਾਸੇ ਜਿਹੜੀਆਂ ਮੰਗਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਆਪਣੀਆਂ ਮੰਗਾਂ ਲਗਾਤਾਰ ਮਨਵਾਉਣ ਦੇ ਲਈ ਅ, ਜਿਹੜਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਨੇ ਸ਼ਾਂਤਮਈ ਤਰੀਕੇ ਦੇ ਨਾਲ, ਤੇ ਲਗਾਤਾਰ ਉਮੀਦ ਜਤਾਈ ਜਾ ਰਹੀ ਹੈ ਕਿ ਜਲਦ ਤੋਂ ਜਲਦ ਉਹਨਾਂ ਜਿਹੜੀ ਮੰਗਾਂ ਨੇ ਉਹ ਪੂਰੀਆਂ ਹੋਣਗੀਆਂ ਤੇ ਉਹ ਆਪਣੀ ਘਰ ਵਾਪਸੀ ਕਰਨਗੇ। ਸੋ ਵਧੇਰੀ ਅਪਡੇਟਸ ਜੋ Daily Post Punjabi ਦੇ ਨਾਲ, ਕੈਮਰਾ ਪਰਸਨ ਹੈਪੀ ਗਰੇਵਾਲ ਨਾਲ ਗੁਰਦੀਪ ਸਿੰਘ ਨਵੇਂ।